ਇੱਕ ਮੁੰਡਾ ਸਾਡੇ ਨੂੰ ਢੱਡ ਆਉਂਦੀ ਸੀ। ਸ਼ੁਰੂ 'ਚ ਅਸੀਂ ਪੰਜ ਛੇ ਮੁੰਡੇ ਸੀ ਇਕੱਠੇ, ਜਿਵੇਂ ਜੁਗਰਾਜ ਬਾਈ ਸਾਡਾ, ਸ਼ਹਿਣਾ ਬਾਈ ਜੀ ਨੂੰ, ਉਹ ਵੀ ਬਹੁਤ ਸਿੰਗਰ ਮੁੰਡਾ ਸੋਹਣਾ, ਬੈਂਸ ਮੁੰਡਾ ਸੀਗਾ, ਉਹ ਨਾਲ ਢੋਲ ਵਜਾਉਂਦਾ ਸੀ, ਉਹ ਇਸ ਸਮੇਂ ਫੌਜ 'ਚ ਆ। ਮੈਂ ਹੋ ਗਿਆ, ਮੈਂ ਐਕਚੁਅਲੀ ਪੜ੍ਹਾਈ ਛੱਡ ਕੇ ਜੌਬ ਲੱਗ ਗਿਆ ਸੀ ਯੂਨੀਵਰਸਿਟੀ। ਤਾਂ rajvirjawanda ਬਾਈ ਹੋ ਗਿਆ, ਤੂੰਬੀ ਹੁੰਦੀ ਸੀ। ਅਸੀਂ ਰਲ ਕੇ ਉਦੋਂ ਇਕੱਠਿਆਂ ਨੇ ਗਰੁੱਪ ਬਣਾਇਆ ਸੀ। ਉਹਦੀ ਪੜ੍ਹਾਈ ਤੋਂ ਬਾਅਦ ਇੱਥੇ ਉਹਦੀ ਡਿਊਰਿੰਗ ਸਟੱਡੀ ਅਸੀਂ ਇੱਕ ਗਰੁੱਪ ਬਣਾਇਆ ਸੀ, ਸ਼ਾਹੇ ਕਾਦਰੀ, ਕਾਦਰੀ ਦੇ ਨਾਮ 'ਤੇ ਚੱਲਦਾ ਸੀ। ਉਹਦੇ 'ਚ ਅਸੀਂ ਮੇਲਿਆਂ ਵਗੈਰਾ 'ਚ ਪਰਫੋਰਮ ਕਰਨ ਜਾਂਦੇ ਸੀ। ਤਾਂ ਉਸ 'ਚ ਉਹਨੇ ਜਦੋਂ ਰਲ ਮਿਲ ਕੇ ਉਹਨਾਂ ਨੇ ਗਾਉਣੇ, ਸੂਫੀ ਗੀਤ ਗਾਉਂਦੇ ਸੀ ਜ਼ਿਆਦਾਤਰ ਉਹ ਰਲ ਕੇ, ਜਿਵੇਂ ਜੁਗਨੀ ਗਾਉਂਦੇ, ਮੁੰਡਾ ਸਾਡਾ ਪੰਮਾ ਆ, ਸੁਖਨਿੰਦਰ ਜੀ ਆ, ਸ਼ਹਿਣਾ ਜੀ ਆ, ਤਾਂ ਇਹਨਾਂ ਨੂੰ ਜੁਗਨੀ ਹੀ ਘੱਟੋ ਘੱਟ 20-20, 25-25 ਮਿੰਟ ਗਾਈ ਜਾਂਦੇ, ਕਿਉਂਕਿ ਮੇਰੇ ਨਾਲ ਆ ਕੇ ਜਿੱਦ ਪੈਂਦੇ, ਕਹਿੰਦੇ ਬਾਈ ਜੀ ਦੋ ਦੋ ਟੱਪੇ ਹੀ ਆਉਂਦੇ ਨੇ। ਫਿਰ ਬੋਲੀਆਂ ਸ਼ੁਰੂ ਕਰ ਲੈਂਦੇ ਕਿਸੇ ਸਮਾਗਮ 'ਤੇ ਜਾਣਾ। ਤਾਂ ਜਦੋਂ ਇਹ ਇਕੱਠਾ ਇਹਨਾਂ ਨੇ ਜਦੋਂ ਪਰਫੋਰਮ ਕਰਦੇ ਸੀ, ਇੱਕ ਤਾਂ ਲੋਕਾਂ ਨੂੰ ਬੰਨ੍ਹ ਲੈਂਦੇ ਸੀ। ਪਤਾ ਨਹੀਂ ਪਰਮਾਤਮਾ ਨੇ ਸਾਰੇ ਮੁੰਡਿਆਂ ਨੂੰ ਕਿੰਨੀ ਉਹਨਾਂ ਨੇ ਕਲਾ ਬਖਸ਼ੀ ਸੀ ਜਾਂ ਕੀ ਅੰਦਰ ਬਖਸ਼ਿਆ ਸੀ। ਜਵੰਦੇ ਦੀ ਤਾਂ ਖਾਸੀਅਤ ਹੀ ਇਹ ਸੀ, ਕੱਲਾ ਇੱਕ ਤਾਂ ਇਹਦਾ ਸਾਰਿਆਂ ਤੋਂ ਕੱਦ ਉੱਚਾ ਹੁੰਦਾ ਸੀ, ਵਰਦੀ ਇਹਦੇ ਸੋਹਣੀ ਲੱਗਦੀ ਹੁੰਦੀ ਸੀ, ਤਾਂ ਉਹ ਮਾਹੌਲ ਬਣਾ ਦਿੰਦਾ ਸੀਗਾ। ਤਾਂ ਸਾਡੇ ਸ਼ਾਹੇ ਕਾਦਰੀ ਗਰੁੱਪ ਦਾ ਉਹ ਸਾਡਾ ਪਹਿਲਾ ਹੀਰਾ ਸਟਾਰ ਆ। ਉਦੋਂ ਵੀ ਅਸੀਂ ਕਹਿੰਦੇ ਸੀ ਵੀ ਇਹ ਕਿਸੇ ਮੁਕਾਮ 'ਤੇ ਪਹੁੰਚੇਗਾ, ਔਰ ਸੱਚੀ ਰੱਬ ਨੇ ਉਹਨੂੰ ਬਹੁਤ ਉੱਚਾ ਮੁਕਾਮ ਦਿੱਤਾ। ਤੇ ਜੇ ਆਹ ਅਣਹੋਣੀ ਨਾ ਹੁੰਦੀ ਤਾਂ ਪਤਾ ਨਹੀਂ ਹੋਰ ਕਿੱਥੇ ਕਿੱਥੇ ਤੱਕ ਉਹਨੇ, ਕਿੱਥੇ ਕਿੱਥੇ ਜਾ ਕੇ ਉਹਨੇ ਪੰਜਾਬੀਅਤ ਦਾ ਡੰਕਾ ਹੋਰ ਖੜਕਾਉਣਾ ਸੀ।